ਸਤਿ ਸ਼੍ਰੀ ਅਕਾਲ, ਮੈਂ ਜੱਸੀ ਕੌਰ, ਤੁਸੀਂ ਦੇਖ ਰਹੇ ਹੋ SadeAala TV। ਅੱਜ New Zealand ਦੇ ਵਿੱਚ ਨਾਰਥ ਆਈਲੈਂਡ ਤੇ auckland ਦੇ ਇਲਾਕਿਆਂ ਦੇ ਵਿੱਚ ਸਵੇਰੇ ਤੜਕੇ ਤੋਂ ਹੀ ਤੇਜ਼ ਬਾਰਿਸ਼ਾਂ, ਠੰਡੀਆਂ ਹਵਾਵਾਂ ਚੱਲ ਰਹੀਆਂ ਨੇ ਤੇ ਇਹ ਤੂਫਾਨੀ ਹਵਾਵਾਂ ਲਗਾਤਾਰ ਜਾਰੀ ਰਹਿਣਗੀਆਂ। ਮੈਟ ਸਰਵਿਸ ਯਾਨੀ ਕਿ ਮੌਸਮ ਵਿਭਾਗ ਦੇ ਵੱਲੋਂ ਤਾਜ਼ਾ ਚੇਤਾਵਨੀ ਜਾਰੀ ਕੀਤੀ ਗਈ ਹੈ। ਲੋਕਾਂ ਨੂੰ ਸ਼ੈਲਟਰ ਲੈਣ ਦੇ ਲਈ ਕਿਹਾ ਗਿਆ। ਲੋਕਾਂ ਨੂੰ ਕਿਹਾ ਗਿਆ ਕਿ ਜੇਕਰ ਤੁਸੀਂ ਵੀ ਤੂਫਾਨ ਦੇ ਵਿੱਚ ਫਸ ਰਹੇ ਹੋ ਤੇ ਘਰ ਦੇ ਅੰਦਰ ਹੀ ਰਹੋ। ਇਹ ਚੇਤਾਵਨੀ ਰੋਡਨੀ, ਗਲਫ, ਥੇਮਸ, ਕੋਰੋਮੰਡਲ, ਕਾਈਪਾਰਾ, ਫਾਂਗਰਈ ਤੇ ਐਲਪਨੀ ਦੇ ਲਈ ਦੱਸੀ ਗਈ ਹੈ। ਚੇਤਾਵਨੀ ਦੇ ਮੁਤਾਬਿਕ ਤੇਜ਼ ਹਵਾਵਾਂ ਜੋ ਕਿ 100 ਕਿਲੋਮੀਟਰ ਪਰ ਆਵਰ ਦੇ ਹਿਸਾਬ ਦੇ ਨਾਲ ਵੀ ਚੱਲ ਸਕਦੀਆਂ ਨੇ, ਇਸ ਦੇ ਨਾਲ ਕਾਫੀ ਦਰਖਤ ਡਿੱਗ ਸਕਦੇ ਨੇ, ਪਾਵਰ ਲਾਈਨਾਂ ਨੂੰ ਨੁਕਸਾਨ ਹੋ ਸਕਦਾ ਹੈ। ਇਸ ਕਰਕੇ ਇਹਨਾਂ ਚੀਜ਼ਾਂ ਤੋਂ ਬਚ ਕੇ ਰਹਿਣਾ ਚਾਹੀਦਾ ਹੈ ਤੇ ਲੋਕਾਂ ਨੂੰ ਘਰ ਦੇ ਅੰਦਰ ਰਹਿਣ ਦੇ ਲਈ ਕਿਹਾ ਹੈ। ਦਰਵਾਜ਼ੇ ਖਿੜਕੀਆਂ ਤੋਂ ਥੋੜਾ ਦੂਰ ਰਹਿਣ ਦੇ ਲਈ ਕਿਹਾ ਗਿਆ ਹੈ ਤੇ ਇਹ ਵੀ ਕਿਹਾ ਗਿਆ ਹੈ ਕਿ ਦਰਖਤਾਂ ਦੇ ਥੱਲੇ ਸ਼ੈਲਟਰ ਨਾ ਲਿਆ ਜਾਵੇ ਤੇ ਕਾਰਾਂ ਨੂੰ ਵੀ ਦਰਖਤਾਂ ਦੇ ਥੱਲੇ ਨਾ ਖੜਾ ਕੀਤਾ ਜਾਵੇ। ਅੱਜ ਸ਼ਾਮ ਤੱਕ ਇਹ ਤੂਫਾਨੀ ਹਵਾਵਾਂ ਤੇ ਤੇਜ਼ ਬਾਰਿਸ਼ਾਂ, ਖਰਾਬ ਮੌਸਮ ਲਗਾਤਾਰ ਜਾਰੀ ਰਹੇਗਾ। ਕੱਲ ਤੋਂ ਮੌਸਮ ਥੋੜਾ ਬਿਹਤਰ ਹੋਣ ਦੇ ਆਸਾਰ ਦਿਖਾਏ ਜਾ ਰਹੇ ਨੇ।